ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਘਟੀ ਹੈ। ਇੱਕ ਤੇਰਾਂ ਸਾਲ ਦੀ ਬੱਚੀ, ਜਿਹਦਾ ਇੱਕ ਪੰਜਾਹ ਪਚਵੰਜਾ ਸਾਲ ਦੇ ਕਹਿ ਲਈਏ ਇੱਕ ਗੁਰਸਿੱਖ ਵੱਲੋਂ Rape ਕੀਤਾ ਗਿਆ, ਬਾਅਦ ਵਿੱਚ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਖਬਰ ਬਹੁਤ ਜ਼ਿਆਦਾ ਚੱਲ ਰਹੀ ਹੈ ਤੇ ਮੇਰਾ ਕੁਝ ਗੱਲ ਕਰਨ ਦਾ ਮਕਸਦ ਹੋਰ ਹੈ। ਇੱਕ ਨਾਅਰਾ ਲਾਇਆ ਸੀ ਜਦੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਨੇ ਇੱਕ ਬੱਚੇ ਦਾ ਕਤਲ ਕੀਤਾ ਸੀ, ਛੋਟੇ ਜਿਹੇ ਦਾ, ਤੇ ਉਹਦੇ ਨਾਲ ਗੰਦੇ ਕਰਤੂਤ ਕੀਤੀ ਸੀ। ਤੇ ਉਦੋਂ ਕੀ ਕਿਹਾ ਗਿਆ ਕਿ ਭਈਏ ਭਜਾਓ, ਪੰਜਾਬ ਬਚਾਓ, ਇਹ ਕਿਹਾ ਗਿਆ। ਔਰ ਮੈਂ ਉਸ ਵਕਤ ਵੀ ਇਹ ਗੱਲ ਕਹੀ ਸੀ ਵੀ ਗਲਤੀ ਇੱਕ ਬੰਦੇ ਦੀ ਹੈ, ਸਾਰੀ ਕਮਿਊਨਿਟੀ ਨੂੰ ਟਾਰਗੇਟ ਨਹੀਂ ਕੀਤਾ ਜਾ ਸਕਦਾ। ਤੇ ਹੁਣ ਜੇ ਮੈਂ ਨਾਅਰਾ ਲਾਵਾਂ ਵੀ ਸਿੱਖ ਭਜਾਓ, ਪੰਜਾਬ ਬਚਾਓ, ਕੀ ਕੋਈ ਬਰਦਾਸ਼ਤ ਕਰੂਗਾ? ਜਿਹੜੇ ਬੰਦੇ ਨੇ ਤੇਰਾਂ ਸਾਲ ਦੀ ਬੱਚੀ ਦਾ Rape ਕੀਤਾ ਹੈ, ਇਹਦੀ ਉਮਰ ਪੰਜਾਹ ਪਚਵੰਜਾ ਸਾਲ ਦੀ ਹੈ, ਵੱਧ ਵੀ ਹੋ ਸਕਦੀ ਹੈ, ਤੇ ਅੰਮ੍ਰਿਤਧਾਰੀ ਹੈ ਇਹ। ਔਰ ਇਹ ਜਿਹੜੀ ਬੱਚੀ ਦਾ Rape ਕੀਤਾ ਹੈ ਨਾ ਤੇਰਾਂ ਸਾਲ ਦੀ ਦਾ, ਤੇ ਇਹ ਜਿਸਨੇ Rape ਕੀਤਾ ਇਹਦੇ ਘਰ ਕਿਉਂ ਗਈ? ਕਿਉਂਕਿ Rape ਕਰਨ ਵਾਲੀ ਜਿਹੜੀ ਕੁੜੀ ਹੈ ਉਹ ਇਹ ਬੱਚੀ ਦੀ ਸਹੇਲੀ ਸੀ, ਉਹਦੇ ਕੋਲ ਘਰ ਗਈ ਸੀ, ਉਹ ਬੱਚੀ ਘਰ ਹੈ ਨਹੀਂ ਸੀ। ਤੇ ਦੂਜੇ ਦਿਨ ਵਾਸ਼ਰੂਮ ਦੇ ਵਿੱਚੋਂ ਲਾਸ਼ ਉਹ ਕੁੜੀ ਦੀ ਮਿਲੀ ਹੈ। ਜਦੋਂ ਸ਼ੱਕ ਪੈ ਗਿਆ, ਕੈਮਰੇ ਵਗੈਰਾ ਦੇਖੇ ਗਏ ਉਦੋਂ, ਹਾਲਾਂਕਿ ਉੱਥੇ ਇਕੱਠੀ ਹੋਈ ਭੀੜ ਨੇ ਇਹਦੀ ਕੁੱਟਮਾਰ ਕੀਤੀ ਹੈ, ਹਸਪੀਟਲ ਦੇ ਵਿੱਚ ਦਾਖਲ ਹੈ, ਪਰ ਕੁੜੀ ਦੀ ਮੌਤ ਹੋ ਗਈ ਕਿਉਂਕਿ ਇਹਨੇ Rape ਤੋਂ ਬਾਅਦ ਉਸ ਕੁੜੀ ਨੂੰ ਗਲਾ ਘੁੱਟ ਕੇ ਮਾਰ ਦਿੱਤਾ ਸੀ। ਤੇ ਬਹੁਤ ਲੋਕ, ਜਦੋਂ ਮੈਂ ਕਾਫੀ ਖਬਰਾਂ ਦੇਖੀਆਂ ਤੇ ਕਮੈਂਟ ਪੜ੍ਹਨੇ ਚਾਹੀਦੇ ਤੁਹਾਨੂੰ, ਉਹਦੇ ਵਿੱਚ ਕੀ ਕਿਹਾ ਗਿਆ ਕਿ ਤੁਸੀਂ ਹੈਡਲਾਈਨ ਵਿੱਚ ਇਹ ਕਿਉਂ ਲਿਖਿਆ ਕਿ ਇਹ ਅੰਮ੍ਰਿਤਧਾਰੀ ਸੀ? ਮਤਲਬ ਤੁਹਾਨੂੰ ਹੁਣ ਬੇਸ਼ਰਮੀ ਤੋਂ ਡਰ ਲੱਗਦਾ, ਤੁਹਾਡੀ ਮਿੱਟੀ ਪੱਟ ਹੁੰਦੀ ਹੈ। ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ ਕਮੈਂਟਾਂ ਦੇ ਵਿੱਚ ਕਿ ਤੂੰ ਇਸ ਬੰਦੇ ਨੂੰ ਅੰਮ੍ਰਿਤਧਾਰੀ ਕਿਉਂ ਲਿਖਿਆ? ਮਤਲਬ ਬੇਸ਼ਰਮੀ ਆਉਂਦੀ ਹੈ ਸਾਨੂੰ।
ਤੇ ਜਿਹੜਾ ਮੈਂ ਨਾਅਰਾ ਲਾਇਆ ਵੀ ਸਿੱਖ ਭਜਾਓ ਪੰਜਾਬ ਬਚਾਓ, ਕਿੱਥੋਂ ਤੱਕ ਬਰਦਾਸ਼ਤ ਕਰੋਗੇ? ਕਰੋਗੇ? ਜਦੋਂ ਉਸ ਪ੍ਰਵਾਸੀ ਨੇ ਉਸ ਬੱਚੇ ਦਾ ਕਤਲ ਕੀਤਾ ਸੀ, ਉਦੋਂ ਪੂਰੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਅਮਰੀਕਾ ਦੇ ਵਿੱਚ ਹਰਜਿੰਦਰ ਸਿੰਘ ਨੇ ਟਰੱਕ ਦੇ ਨਾਲ ਜਦੋਂ ਤਿੰਨ ਬੰਦੇ ਮਾਰੇ, ਜਾਣੀ ਕਿ ਤਿੰਨ ਮੌਤਾਂ ਹੋਈਆਂ, ਉਦੋਂ ਵੀ ਰੌਲਾ ਪਾਇਆ ਸੀ ਕਿ ਪੂਰੀ ਕਮਿਊਨਿਟੀ ਨੂੰ ਟਾਰਗੇਟ ਨਾ ਕਰੋ, ਉਹਦੀ ਇਕੱਲੇ ਦੀ ਗਲਤੀ ਹੈ। ਤੇ ਹੁਣ ਦੱਸੋ, ਇਹ ਜਿਹੜਾ ਪਚਵੰਜਾ ਸਾਲ ਦਾ, ਇਹਦੇ ਸ੍ਰੀ ਸਾਹਿਬ ਪਾਈ ਹੈ, ਗੁਰਸਿੱਖ ਹੈ, ਤੇ ਇਹਨੇ ਜਿਹੜਾ ਇਹ Rape ਕੀਤਾ ਤੇਰਾਂ ਸਾਲ ਦੀ ਬੱਚੀ ਦੇ ਨਾਲ, ਕੀ ਕਹੋਗੇ? ਹੁਣ ਕੁਝ ਜਿਹੜੇ ਬੁੱਧੀਜੀਵੀ ਨੇ ਉਹ ਕਹਿੰਦੇ ਜੀ ਸਰਕਾਰਾਂ ਦੀ ਨਾਕਾਮੀ ਹੈ। ਮਤਲਬ ਭਗਵੰਤ ਮਾਨ ਤੁਹਾਡੇ ਕੱਲੇ ਕੱਲੇ ਘਰ ਦੇ ਮੂਹਰੇ ਇੱਕ ਇੱਕ ਪੁਲਿਸ ਵਾਲਾ ਲਾਵੇ, ਅੱਸੀ ਹਜ਼ਾਰ ਬਿਆਸੀ ਹਜ਼ਾਰ ਤਾਂ ਸਾਰੀ ਪੁਲਿਸ ਹੈ, ਸੱਤ ਅੱਠ ਹਜ਼ਾਰ ਰਿਟਾਇਰਮੈਂਟ ਤੇ ਚਲੇ ਗਏ, ਕੋਈ ਡਿਸਮਿਸ ਕੀਤੇ ਹੋਏ ਨੇ, ਕੋਈ ਸਸਪੈਂਡ ਕੀਤੇ ਹੋਏ ਨੇ, ਸੱਤਰ ਹਜ਼ਾਰ ਤਾਂ ਮਸਾਂ ਹੀ ਹੋਣਾ। ਕਿੱਥੇ ਤੱਕ ਪੁਲਿਸ ਜਾਵੇ? ਮਤਲਬ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਬੰਦੇ ਫੇਸਬੁੱਕਾਂ ਤੇ ਨਿਊਜ਼ ਚੈਨਲਾਂ ਤੇ ਰੌਲਾ ਪਾਉਂਦੇ ਆ, ਹੁਣ ਪਿੱਟ ਸਿਆਪਾ ਕੀ ਕਰਦੇ ਆ ਵੀ ਤੁਸੀਂ ਸਿੱਖਾਂ ਦੀ ਬਦਨਾਮੀ ਨਾ ਕਰੋ। ਕਿ ਸਿੱਖ ਇਹੋ ਜਿਹੇ ਕਿਰਦਾਰ ਦੇ ਹੁੰਦੇ ਆ? ਇਹਦੇ ਆਪਣੇ ਘਰੇ ਜਿਹੜੀ ਕੁੜੀ ਮਾਰੀ ਹੈ, ਉਹਦੀ ਉਮਰ ਦੀ ਕੁੜੀ ਇਹਦੀ ਆਪਣੀ ਹੈ। ਤੇ ਹੁਣ ਜਿਹੜੇ ਬੰਦੇ ਰੌਲਾ ਪਾਉਂਦੇ ਆ, ਉਹ ਪਿੱਛੇ ਚੱਲ ਜਾਓ ਥੋੜਾ ਜਿਹਾ। ਜਦੋਂ ਕਹਿੰਦੇ ਭਈਏ ਭਜਾ ਦਿਓ ਪੰਜਾਬ ਬਚੂਗਾ, ਤੇ ਹੁਣ ਕਿਹਨੂੰ ਕਹੋਗੇ? ਹੁਣ ਕਿੰਨੇ ਕੁ ਸਿੱਖਾਂ ਨੂੰ ਭਜਾਓਗੇ? ਇਹੋ ਜਿਹੇ ਬੰਦੇ ਹੋਰ ਬਹੁਤ ਨੇ। ਮੇਰਾ ਮਕਸਦ ਇਹ ਹੈ ਵੀ ਕਿਸ ਬੰਦੇ ਦੇ ਅੰਦਰ ਕੀ ਚੱਲ ਰਿਹਾ ਉਹਨੂੰ ਤੁਸੀਂ ਬਾਹਰੋਂ ਪੜ੍ਹ ਨਹੀਂ ਸਕਦੇ। ਜਿੰਨਾ ਚਿਰ ਅਸੀਂ ਬਾਬੇ ਨਾਨਕ ਦੀ ਫਿਲਾਸਫੀ ਨੂੰ ਫੋਲੋ ਨਹੀਂ ਨਾ ਕਰਦੇ, ਸਾਨੂੰ ਪਹਿਚਾਣ ਹੀ ਨਹੀਂ ਹੋ ਸਕਦੀ ਵੀ ਬਾਣੇ ਦੇ ਅੰਦਰ ਜਾਂ ਪਹਿਰਾਵੇ ਦੇ ਪਿੱਛੇ ਇਸ ਬੰਦੇ ਦਾ ਕਿਰਦਾਰ ਕੀ ਹੋ ਸਕਦਾ, ਅਸੀਂ ਸਮਝ ਹੀ ਨਹੀਂ ਸਕਦੇ। ਬੜੀ ਸੌਖੀ ਉਦਾਹਰਨ ਹੈ, ਜਦੋਂ ਤੁਸੀਂ ਸੱਜਣ ਠੱਗ ਦੀ ਗੱਲ ਕਰਦੇ ਹੋ, ਉਹਨੇ ਇੱਕ ਆਸ਼ਰਮ ਬਣਾਇਆ ਹੋਇਆ ਸੀ।
ਧਰਮਸ਼ਾਲਾ ਉਹਨੂੰ ਕਹਿੰਦੇ ਆ। ਤੇ ਜਿਹੜੇ ਆਉਣ ਜਾਣ ਵਾਲੇ ਰਾਹੀ ਸੀ ਉਹਨਾਂ ਦੀ ਆਓ ਭਗਤ ਕਰਦਾ ਸੀ, ਮਾਲਾ ਫੜੀ ਹੁੰਦੀ ਸੀ, ਰੱਬ ਦਾ ਨਾਂ ਲੈਂਦਾ ਸੀ। ਤੇ ਰਾਤ ਨੂੰ ਉਹਨੇ ਲੁੱਟ ਖਸੁੱਟ ਕਰਕੇ ਜਿਹੜਾ ਖੂਹ ਸੀ ਉਹ ਧਰਮਸ਼ਾਲਾ ਦੇ ਵਿੱਚ, ਉਹਦੇ ਵਿੱਚ ਉਹ ਮਾਰ ਕੇ ਸੁੱਟ ਦਿੰਦਾ ਸੀ। ਤੇ ਬਾਬੇ ਨਾਨਕ ਨੇ ਜਦੋਂ ਜਾ ਕੇ ਸ਼ਬਦ ਪੜ੍ਹਿਆ, ਊਜਲ ਕੈਹਾਂ ਝਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਇਹਦੇ ਵਿੱਚ ਆਉਂਦਾ ਇੱਕ ਬੰਦ ਅੱਗੇ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ। ਜਦੋਂ ਇਹ ਸ਼ਬਦ ਪੂਰਾ ਪੜ੍ਹਿਆ ਗਿਆ ਨਾ, ਉਹਨੂੰ ਆਪਣਾ ਕਿਰਦਾਰ ਸਮਝ ਵਿੱਚ ਆ ਗਿਆ ਸੀ। ਉਹ ਕਹਿੰਦਾ ਵੀ ਇਹ ਸ਼ਬਦ ਤਾਂ ਤੁਸੀਂ ਮੇਰੇ ਲਈ ਪੜ੍ਹਿਆ, ਉਹ ਕਬੂਲ ਕਰ ਗਿਆ ਸੀ ਇੱਕੋ ਹੀ ਸ਼ਬਦ। ਤੇ ਇਹ ਲੋਕ ਰੌਲਾ ਪਾਉਂਦੇ ਹੁੰਦੇ ਆ, ਅਸੀਂ ਚੁਪਹਿਰੇ ਵਿੱਚ ਗਏ, ਇੰਨੇ ਪਾਠ ਕੀਤੇ, ਅਸੀਂ ਘਰੇ ਅੰਮ੍ਰਿਤ ਵੇਲੇ ਉੱਠੇ, ਮੈਂ ਘੰਟਾ ਵਾਹਿਗੁਰੂ ਵਾਹਿਗੁਰੂ ਕੀਤਾ, ਕਰੀ ਚਲੋ, ਚਾਰ ਪਾਠ ਮੈਂ ਸੁਖਮਨੀ ਸਾਹਿਬ ਦੇ ਕਰ ਦਿੰਦਾ। ਇੱਕ ਬੀਬੀ ਹੈ ਪਟਿਆਲੇ ਵਾਲੀ, ਕਹਿੰਦੀ ਮੈਂ ਇੱਕ ਚੌਂਕੜੇ ਵਿੱਚ ਪੂਰਾ ਪਾਠ ਕਰ ਦਿੰਦੀ ਹਾਂ। ਇੱਕ ਵਾਰੀ ਮੈਂ ਉਹਨੂੰ ਫੋਨ ਕਰ ਲਿਆ ਤੇ ਜਦੋਂ ਮੇਰੇ ਨਾਲ ਉਹਨੇ ਗੱਲ ਕੀਤੀ, ਮੈਨੂੰ ਇਦਾਂ ਲੱਗਿਆ ਵੀ ਇਹ ਗੁਰੂ ਸਾਹਿਬ ਦੇ ਨੇੜੇ ਤੇੜੇ ਲੰਘੀ ਵੀ ਨਹੀਂ ਹੋਣੀ ਕਦੇ। ਜਿੰਨਾ ਮਰਜ਼ੀ ਰੱਟੇ ਲਾਈ ਚੱਲੋ, ਪੜ੍ਹੀ ਚੱਲੋ, ਕੀ ਖਾਸ ਗੱਲ ਹੈ। ਹੁਣ ਆਹ ਜਿਹੜੇ ਬੰਦੇ ਨੇ ਜਲੰਧਰ ਦੇ ਵਿੱਚ Rape ਕੀਤਾ ਤੇਰਾਂ ਸਾਲ ਦੀ ਕੁੜੀ ਦੇ ਨਾਲ, ਕੀ ਇਹ ਸਿੱਖ ਹੈ? ਇਹੋ ਜਿਹੇ ਸਿੱਖ ਪੈਦਾ ਕੀਤੇ ਸੀ ਬਾਬੇ ਨਾਨਕ ਨੇ। ਹੁਣ ਜਿਹੜੀ ਸਾਡੀ ਕੌਮ ਦੇ ਘੜੰਮ ਚੌਧਰੀ ਨੇ ਆ ਲੱਖੇ ਵਰਗੇ ਹੋਏ ਹੋ ਗਏ, ਜਿਹੜੇ ਕਹਿੰਦੇ ਸੀ ਭਈਏ ਭਜਾ ਦਿਓ ਪੰਜਾਬ ਵਿੱਚੋਂ, ਜਥੇਦਾਰ ਜਾਂ ਹੋਰ ਕੋਈ ਲੀਡਰ ਬੋਲਿਆ ਕੋਈ? ਕਿਉਂਕਿ ਹੁਣ ਇਹ ਬੰਦੇ ਸਾਡੇ ਨੇ ਨਾ, ਸਾਡੇ ਬੰਦਿਆਂ ਤੇ ਕੋਈ ਉਂਗਲ ਕਿੱਦਾਂ ਚੱਕ ਜੂ? ਔਰ ਇਹ ਬੰਦਾ ਇਹ ਨਹੀਂ ਪਤਾ ਗੁਰਦੁਆਰੇ ਜਾਂਦਾ ਹੋਵੇ ਨੀਲੀ ਦਸਤਾਰ ਸਜਾ ਕੇ ਤੇ ਗਲ ਵਿੱਚ ਪੀਲਾ ਹਜੂਰੀਆ ਹੁੰਦਾ ਹੋਵੇ ਤੇ ਗਿੱਟਿਆਂ ਤੱਕ ਕੁੜਤਾ ਵੀ ਪਾਇਆ ਹੋਊਗਾ, ਸ੍ਰੀ ਸਾਹਿਬ ਵੱਡੀ ਪਾਈ ਹੋਣੀ ਹੈ।